ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਤੁਹਾਨੂੰ ਦਿਖਾਉਣੇ, ਇੱਕ ਗਾਂ ਵਿਖਾਉਣੀ ਆ ਜਿਹਦੇ ਮਗਰ ਵੱਛੀ ਵੀ ਕਾਫੀ ਪਿਆਰੀ ਆ, ਤੇ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਆ। ਬਾਕੀ ਵੀਡੀਓ ਪੂਰੀ ਵੇਖਿਓ ਤੇ ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਹੀ ਚਾਹੀਦਾ, ਮਸਾਂ ਦਰਸ਼ਨ ਹੋਏ ਤੁਹਾਡੇ।
ਵੀਰ ਜੀ ਇਦਾਂ ਹੀ ਥੋੜਾ ਜਿਹਾ ਕੰਮ ਕਾਰ 'ਚ ਬਿਜੀ ਹਾਂ।
ਅੱਛਾ।
ਤੇ ਹੁਣ ਚਲੋ ਵਿਹਲੇ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ।
ਠੀਕ ਆ।
ਤਾਂ ਹੁਣ ਇਦਾਂ ਹੀ ਚੱਲਣਾ ਕੰਮ।
ਪਹਿਲਾਂ ਤੇ ਘੁੰਮਣ ਫਿਰਨ ਚਲ ਗਏ ਸੀ?
ਹਾਂਜੀ, ਬਾਹਰ ਗਿਆ ਘੁੰਮਣ ਫਿਰਨ ਤੇ ਬਾਅਦ 'ਚ ਮੈਰਿਜ ਕਰਾ ਲਈ।
ਆ ਬਾਅਦ ਚ ਵਿਆਹ ਕਰਾ ਲਿਆ ਤੇ ਫਿਰ ਟਾਈਮ ਵਾਵਾ।
ਟਾਈਮ ਟੂਮ ਨਹੀਂ ਲੱਗਾ ਹੋ ਜਿਹਾ।
ਪਹਿਲਾਂ ਕਿੱਥੇ ਗਏ? ਕੈਨੇਡਾ ਗਏ ਸੀ ਨਾ ਘੁੰਮਣ ਫਿਰਨ?
ਹਾਂਜੀ, ਬਰੈਂਪਟਨ ਹੀ।
ਅੱਛਾ, ਤੇ ਉੱਥੇ ਕੋਈ 2 ਮਹੀਨੇ ਲਾ ਕੇ ਆਏ ਸੀ?
ਹਾਂਜੀ। ਹਾਂਜੀ, 1.5-2 ਮਹੀਨੇ ਲਾ ਗਏ।
ਤੇ ਬਾਅਦ ਚ ਫਿਰ ਚਲੋ ਵਿਆਹ ਵੀ ਫਿਰ ਉੱਥੇ ਵੀ ਟਾਈਮ ਲੱਗਣਾ ਹੁੰਦਾ ਆ।
ਹਾਂਜੀ ਹਾਂਜੀ।
ਤੇ ਹੁਣ ਉੱਧਰੋਂ ਸਾਰਿਆਂ ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ ਤੇ ਹੁਣ ਫੇਰ ਅੱਗੇ ਵਾਂਗੂ ਚੱਲਿਆ ਕਰੂ ਕੰਮ ਰੈਗੂਲਰ ਹੀ?
ਪਾਇਆ ਕਰਾਂਗੇ ਹਫਤੇ 'ਚ, ਚਲੋ ਦੋ ਨਹੀਂ ਤੇ ਇੱਕ ਵੀਡੀਓ ਪਾਇਆ ਕਰਾਂਗੇ।
ਠੀਕ ਆ।
ਹਾਂਜੀ।
ਤੇ ਇਸ ਤਰ੍ਹਾਂ ਹੀ ਆਈ ਚਲਾਈ ਇੱਕ ਦੋ ਪਸ਼ੂਆਂ ਦੀ ਰਿਹਾ ਕਰੂਗੀ, ਹਨਾ?
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਵਧੀਆ ਚੈਨਲ ਵਾਲੇ ਵੇਖਣ ਵਾਲੇ ਵੀਰ ਭਰਾਵਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਵੱਲੋਂ ਵੀ ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਵੀ ਮੁਬਾਰਕਾਂ।
ਹਾਂਜੀ।
ਤੇ ਚਲੋ ਫਿਰ ਕਰੀਏ ਸ਼ੁਰੂ। ਨਾਮ ਦੱਸ ਦਿਓ ਇੱਕ ਵਾਰੀ ਪਹਿਲਾਂ ਆਪਣਾ।
ਨਾਮ ਮੇਰਾ ਦੀਪਕ ਆ।
ਹਾਂਜੀ।
ਤੇ ਪਿੰਡ ਖਿਆਲਾ ਕਲਾਂ ਤੇ ਨੰਬਰ ਹੈਗਾ 9779733848।
ਠੀਕ ਹੈ।
ਹਾਂਜੀ।
ਤੇ ਪਿੰਡ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਗਾਂ ਤੋਂ ਹੀ ਆਪਾਂ ਕਰ ਲਈਏ।
ਹਾਂਜੀ।
ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਵੀਰ ਜੀ, ਘਰ ਘਰ ਵਾਲੇ ਕਹਿੰਦੇ ਸੀ ਪਹਿਲਾ ਸੂਆ ਹੈ।
ਅੱਛਾ।
ਤੇ ਚਲੋ ਆਪਾਂ ਦੂਜਾ ਮੰਨ ਕੇ ਮਤਲਬ ਕਿ ਦੂਜੇ ਸੂਏ ਮੰਨ ਕੇ ਲਈ ਆ।
ਠੀਕ ਹੈ। ਅੱਛਾ।
ਤੇ ਇਹ ਥੱਲੇ ਦੁੱਧ ਜਿਹੜਾ ਮਤਲਬ ਕਿ ਆਪਾਂ ਚੋ ਕੇ ਲਿਆਂਦਾ ਉੱਥੋਂ, 17 ਕਿਲੋ ਚੋਇਆ ਹੈ।
ਹਾਂਜੀ। ਅੱਛਾ।
ਚਲੋ ਠੰਡ ਆ, ਠੰਡ 'ਚ ਹੀ ਆਈ ਆ।
ਅੱਛਾ।
ਹੁਣ ਆਪਾਂ 2 ਕਿਲੋ ਘੱਟ ਲਾ ਲਈਏ, 15 ਕਿਲੋ, ਮਤਲਬ ਕਿ 14-15 ਕਿਲੋ ਪੱਕਾ ਮੌਜੂਦ ਹੈਗਾ ਜਿਹੜਾ ਕੰਡੇ ਵਾਲਾ, ਲੀਟਰ ਵਾਲਾ ਨਹੀਂ, ਕੰਡੇ ਵਾਲਾ।
ਜਿਹੜਾ ਘਰੋਂ ਜਿਹੜਾ ਚਵਾ ਕੇ ਦੋਗੇ, ਹਨਾ?
ਹਾਂਜੀ, ਕੰਡੇ ਵਾਲਾ। ਲੀਟਰ ਵਾਲਾ ਤਾਂ ਫਿਰ 16-17 ਕਿਲੋ ਹੋ ਜਾਣਾ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀ ਜੀ 12-13 ਦਿਨ ਹੋਏ ਆ। ਚਲੋ ਥੋੜੀ ਸਾਫ਼ ਕੀਤੀ, ਵੈਸੇ ਲਿਬੜੀ ਲੁਬੜੀ
ਅੱਛਾ, ਠੀਕ ਹੈ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਵੈਸੇ ਨਸਲ ਜਾਤ ਹੈ, ਬਰੀਡ ਪੂਰੀ ਆ।
ਅੱਛਾ।
17-18, ਚਲੋ 20 ਕਿਲੋ ਸ਼ਾਇਦ ਕਰ ਜੇ, ਤਾਂ 17-18 ਕਿਲੋ ਕਰੂਗੀ।
ਠੀਕ ਹੈ। ਤੇ ਚਵਾ ਚੂ ਓਕੇ ਪੂਰਾ?
ਮੈਂ ਬੜਾ ਵਧੀਆ ਚਵਾ ਚੂ ਵੀਰ ਜੀ, ਬਹੁਤ ਵਧੀਆ। ਬਾਕੀ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਇਹਨੂੰ ਬੱਚਾ ਨਾ ਲਾ ਲਈਏ।
ਦਿਖਾ ਦਿਓ, ਬੁਲਾ ਦਿਓ ਬੱਚਾ ਇੱਕ ਵਾਰੀ ਫਿਰ। ਤੇ ਬਾਕੀ ਫਿਕਸ ਜੇ ਹਵਾਨੇ ਦੀ ਆ, ਤੋਰ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ। ਕੱਦ ਕਾਠ ਵੀ ਚੰਗਾ ਤੇ ਮਗਰ ਵੱਛੀ ਵੀ ਸੋਹਣੀ ਆ। ਆ ਥੋੜੀ ਜਿਹੀ ਬੋਰੀ ਤਾਂ ਜੀ ਕਰਕੇ ਦਿਖਾ ਦਈਏ ਵੀਰ ਜੀ ਵੱਛੀ ਦਾ ਵੀ ਰੰਗ ਰੂਪ। ਕੋਈ ਨਹੀਂ, ਬੱਝੀ ਰਹਿਣ ਦਿਓ, ਇਸ ਤਰ੍ਹਾਂ ਥੋੜੀ ਜਿਹੀ ਕਰਕੇ ਆਹ ਦੇਖੋ।
ਚੰਗੀ ਮਤਲਬ ਕਿ ਵਧੀਆ ਟੀਕਾ ਭਰਾਇਆ ਹੈ।
ਹਾਂਜੀ, ਚਿੱਟੇ ਕਲਰ ਦੀ ਵੱਛੀ ਆ ਤੇ ਮਗਰ ਆਪ ਵੀ ਵੈੜ ਸੋਹਣੀ ਆ।
ਦੇਖੋ ਜੀ, ਥਾਂ
ਆਹ ਥਣ ਦੇਖ ਸਕਦੇ ਜੀ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਠੀਕ ਹੈ ਜੀ। ਖੋਲ ਦੋ ਫਿਰ, ਤੋਰ ਦਈਏ।
ਤੋਰਾ ਵੇਖੋ ਵੀਰ ਜੀ, ਭਲਵਾਨਾਂ ਵਾਂਗੂ ਤੁਰਦੀ ਵੀ।
ਲੈ ਜਾ, ਬੰਦ ਹੋ। ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਸਾਫ ਸੁਥਰੀ ਜਿੰਨੀ ਵੀ ਹੈਗੀ ਆ, ਮਗਰ ਵੀ ਵੱਛੀ ਆ, ਘਰ ਚੋਣ ਵਾਸਤੇ ਚੰਗੀ ਆ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਚੰਗਾ ਕੱਢੀ ਜਾਊਗੀ। ਤੇ
ਬਾਕੀ ਵੀਰ ਜੀ 20 ਪਿੰਡ ਫਿਰ ਕੇ ਤੇ ਫੇਰ ਲਈ ਵੱਛੀ, ਕਿਉਂਕਿ ਆਪਾਂ ਮਾਲ ਪਾਉਣਾ ਹੁੰਦਾ ਵੀਡੀਓ ਤੋਂ ਚੰਗਾ ਹੀ, ਕਿਉਂਕਿ ਅੱਗੇ ਵੀ ਆਪਾਂ ਪਾਉਂਦੇ ਰਹੇ, ਕੋਈ ਲਾਮਾ ਵੀ ਮਾੜਾ ਡੰਗਰ ਆਪਾਂ ਪਾਉਣਾ ਹੀ ਨਹੀਂ ਵੀਡੀਓ 'ਚ।
ਅੱਛਾ। ਹਾਂਜੀ ਹਾਂਜੀ। ਅਜੇ ਤੱਕ ਤੇ ਬਚਾ ਹੀ ਆ ਤੇ ਗਾਂਹ ਦਾ ਪਤਾ ਨਹੀਂ।
ਹਾਂਜੀ, ਕੋਈ ਲਾਮਾ ਨਹੀਂ ਆਇਆ ਹਾਲੇ ਤੱਕ, ਤੇ ਚਲੋ ਮਹਾਰਾਜ ਦੀ ਇਦਾਂ ਹੀ ਕਿਰਪਾ ਰਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਤੁਹਾਨੂੰ ਪਤਾ ਇਹੋ ਜਿਹੀਆਂ ਵੈੜਾਂ ਦਾ ਤਾਂ ਕੋਈ ਮੁੱਲ ਹੀ ਨਹੀਂ ਹੁੰਦਾ, ਕਿਉਂਕਿ ਜਿੰਨੀ ਸੋਹਣੀ ਸੁਨੱਖੀ ਤੇ ਦੁੱਧ ਵੀ ਚੰਗਾ ਹੈ।
ਹਾਂਜੀ। ਹਾਂਜੀ।
ਮੁੱਲ ਤੇ ਵੀਰ ਜੀ ਕਰਨ ਨੂੰ ਆਪਾਂ ਕਰਦੇ 65,000 ਰੁਪਇਆ, ਤਾਂ ਆਪਾਂ ਜਿਹੜੀ ਹਾਂ ਨਾ 56,000 ਦੀ ਦੇਵਾਂਗੇ, ਯੈਸ ਨੋ ਦਾ।
ਅੱਛਾ। ਅੱਛਾ, 56 ਜੀ। ਚਲੋ ਬਾਕੀ ਛੋਟ ਛਾੜ ਤੇ ਮੌਕੇ ਤੇ ਹੋ ਹੀ ਜਾਂਦੀ ਆ, ਕੋਈ ਫੋਨ ਲਾਵੇ।
ਹਾਂਜੀ, ਕੋਈ ਨਹੀਂ ਕਰਦਾ, ਬਾਕੀ ਕੋਈ ਵੀਰ ਇੱਥੇ ਆਊਗਾ ਨਾ ਤੇ ਛੱਡ ਕੇ ਨਹੀਂ ਜਾਊਗਾ, ਮਤਲਬ ਕਿ ਲੈ ਕੇ ਹੀ ਜਾਊਗਾ।
ਹਾਂਜੀ। ਪਸੰਦ ਕਰੋ ਕਿ ਪਸੰਦ ਆਉਣ ਵਾਲੀ ਆ।
ਹਾਂਜੀ, ਪਸੰਦ ਕਰਕੇ ਹੀ ਖੜੂਗਾ
ਚਲੋ ਫਿਰ ਹੁਣ ਮੱਝ ਵੀ ਦਿਖਾ ਦਈਏ, ਦੱਸ ਦਈਏ ਇਹਦੇ ਬਾਰੇ ਫਿਰ।
ਜੀ। ਬਾਕੀ ਥਣ ਭਾਂਡੇ ਤੇ ਮਾਰ ਦੋ ਮਾੜੀ ਜੀ, ਥਣ ਭਾਂਡੇ ਤੇ ਮਾਰੋ ਮਾੜੀ ਜੀ।
ਠੀਕ ਹੈ। ਇੱਕ ਵਾਰੀ ਕਹਿੰਦੇ ਪਹਿਲਾਂ ਥਣ ਦਿਖਾ ਦਈਏ ਲਾਗੇ ਤੋਂ। ਕਿੰਨਾ ਕੁ ਦੁੱਧ ਜੀ ਇਹਦੇ ਕੋਲ?
ਵੀਰ ਜੀ ਇਹਦੀ ਆਪਾਂ ਸਚਾਈ ਦੱਸ ਦੇਣੀ ਆ, ਇਹ ਅੱਜ ਤੋਂ 2.5 ਮਹੀਨੇ ਪਹਿਲਾਂ ਮਤਲਬ ਕਿ ਆਪਣੇ ਤੋਂ ਗਈ ਆ 1,15,000 ਦੀ, ਕੋਟਲੇ ਗਈ।
ਅੱਛਾ। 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 ਅੱਛਾ।
ਤੇ ਮਤਲਬ ਕਿ ਹੁਣ ਉਹਨਾਂ ਦਾ ਕੋਈ ਕੇਸ ਕੂਸ ਚੱਲਣ ਦਿਆ ਤੇ ਜਿੱਦਾਂ ਲਾ ਲਓ ਘਰੋਂ ਘਰ ਹੋਏ।
ਕਈ ਵਾਰੀ ਆਹੋ ਗੱਲਾਂ ਹੋ ਜਾਂਦੀਆਂ, ਮਜਬੂਰੀਆਂ ਹੋ ਜਾਂਦੀਆਂ।
ਹਾਂਜੀ, ਤੇ ਇਹ ਉਹ ਮਤਲਬ ਕਿ ਆਪਾਂ ਵਾਪਸੀ ਲੈ ਆਏ ਆ।
ਅੱਛਾ।
ਹਾਂਜੀ, ਤੇ ਹੁਣ ਕੋਈ ਨਹੀਂ, ਭਾਣਾ ਲਈ ਆਪਾਂ ਤੇ ਭਾਣਾ ਦੇ ਦੇਣੀ।
ਤੇ ਇਹ ਬੂਸ਼ੀ ਤੇ ਮਿਲਦੀ ਹਨ?
ਹਾਂਜੀ, ਆ ਬੂਸ਼ੀ ਟੰਗੀ ਆ।
ਆਹ ਬੂਸ਼ੀ ਟੰਗੀ ਜੀ। ਖੋਲੋ ਹਾਂ ਫਿਰ, ਤੋਰੀਏ ਇੱਕ ਵਾਰੀ ਇਹਨੂੰ। ਹੁਣ ਦੁੱਧ ਕਿੰਨਾ ਤੇਰਾ ਪੱਕਾ ਇਹਦੇ ਕੋਲ?
ਦੁੱਧ ਵੀਰ ਜੀ ਆਪਾਂ 10 ਕਿਲੋ ਚੋ ਕੇ ਲਿਆਏ ਆ, ਤੇ ਚਲੋ ਹੁਣ ਕਿਲੋ ਖਾਣ ਦਾ ਤਾਂ ਠਾਂ ਕਰ ਗਈ ਹੋਊਗੀ, ਬਾਕੀ ਕੋਈ 9 8-9 ਕਿਲੋ ਕੋਈ ਲਾਵੇ।
ਅੱਛਾ। 9-10 ਕਿਲੋ ਜਿਹੜਾ ਕਹਿੰਦੇ ਵੀ ਹੈਗਾ। ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ।
ਚੰਗੀ ਸੂਆ ਵੀਰ ਜੀ, ਦੂਜਾ ਹੈ, ਦੂਸਰਾ ਸੂਆ।
ਅੱਛਾ, ਦੂਸਰਾ ਸੂਆ ਆ। ਬਾਕੀ ਮੂੰਹ ਮੱਥੇ ਦੀ ਸੋਹਣੀ ਆ, ਛੋਟੇ ਸਿੰਗ ਤੇ ਮਤਲਬ ਚਲੋ ਫੱਬਦਾ ਜਿਹੜੇ ਹਿਸਾਬ ਨਾਲ ਹੈਗੀ ਆ।
ਬਾਕੀ ਵੀਰ ਜੀ ਆਹ ਡਿੱਗਦੀ ਹੈ।
ਅੱਛਾ, ਠੀਕ ਆ। ਮੁੱਛੀ ਨੂੰ ਜਿਹੜਾ ਰਿੰਗਦੀ ਆ। ਤੇ ਹੁਣ ਦੋਵੇਂ ਟਾਈਮ ਉਤਰਾ ਬੁੱਛੀ ਦੇ ਮਿਲਦੀ ਆ?
ਵੀਰ ਜੀ, ਇੱਕ ਟਾਈਮ ਪਹਾੜੇ ਤੇ ਜੋ, ਸ਼ਾਮੀ ਪਹਾੜੇ ਤੇ ਤੇ ਸਵੇਰੇ ਬੂਸ਼ੀ ਤੇ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦੇ ਦਈਏ 75,000 ਰੁਪਏ, ਵੱਧ ਤੋਂ ਵੱਧ ਟਾਲ ਦਈਏ।
ਨਹੀਂ, ਵਿੱਚੋਂ ਕਰੀਏ ਕਮਾਂ ਤਾਂ ਹੁਣ ਤੇ ਉਸ ਤਰ੍ਹਾਂ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਵੀਰ ਜੀ 14-15 ਕਿਲੋ ਦੁੱਧ ਆਪਾਂ ਚੋ ਕੇ ਦੇ। ਹੁਣ ਤੇ ਵੀਰ ਜੀ ਦੁੱਧ ਕਰ ਜੂਗੀ ਫੇਰ, ਬਲਕਿ ਸਾਂਭਣੀ ਪੈਣੀ, ਉਧਰ ਬੇਘਰ ਜੀ ਹੋਈ ਆ।
ਅੱਛਾ, ਆਹੋ, ਥੋੜੀ ਜਿਹੀ ਸਾਂਭ ਸੁੰਭ ਟੁੱਟੀ ਆ।
ਹਾਂਜੀ, ਤੁਹਾਨੂੰ ਪਤਾ ਕਿ ਸਾਂਭ ਟੁੱਟੀ ਇਹਦੀ, ਬਾਕੀ ਦੁੱਧ ਫੇਰ 12-13 ਕਿਲੋ ਕਰ ਜੂ।
ਹੂੰ ਹੂੰ ਤੇ ਜਾਇਜ਼ ਜਿਹੀ ਗੱਲ ਕਰੀਏ ਦੇਣ ਲੈਣ ਵਾਲੀ।
65,000 ਦੀ ਦੇ ਦਈਏ ਯੈਸ ਨੂੰ।
ਅੱਛਾ, 65,000 ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਛੋਟ ਛਾੜ ਕਰ ਦੋਗੇ।
ਕੋਈ ਨਾ, ਵੀਰ ਭਰਾ ਜਿਹੜਾ ਆਊਗਾ ਮਾਣ ਤਾਣ ਫੁੱਲ ਕਰਾਂਗੇ।
ਅੱਛਾ,
ਬਾਕੀ ਇੱਥੇ ਆਉਣ ਵੀਰ ਭਰਾ ਵੇਖਣ ਤੇ ਮਤਲਬ ਇਸ ਚ ਖੜਨ, ਛੱਡ ਕੇ ਨਹੀਂ ਜਾਣਗੇ, ਚਵਾਈ ਕਰਕੇ ਕਰਨ।
ਵੇਖਣ ਚਾਖਣ ਆਪਣੇ ਚਵਾਈ ਕਰਕੇ ਖੜਨਾ ਨਾ, ਤਸੱਲੀ ਕਰਕੇ।
ਹਾਂਜੀ, ਜੇ 8 ਕਿਲੋ ਦੱਸਿਆ ਤੇ 8 ਕਿਲੋ ਹੀ ਨਿਕਲੂਗਾ। ਜੋ ਥੱਲੇ ਆਪਾਂ 14-15 ਦੱਸਿਆ, 14-15 ਹੀ ਨਿਕਲੂਗਾ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਇੱਥੋਂ ਹੀ ਆਪਣੀ ਚਵਾਈ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।